ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬੀ ਚੇਤਨਾ ਦੇ YouTube channel ਤੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਹੁਤ ਹੀ ਅਹਿਮ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹਾਂ, ਉਹ ਹੈ ਸਾਈਬਰ ਅਪਰਾਧ। ਹਾਂਗਕਾਂਗ ਵਿੱਚ ਪਿਛਲੇ ਦਿਨੀ ਬਹੁਤ ਸਾਰੇ ਇੰਡੀਅਨ ਕਮਿਊਨਿਟੀ ਦੇ ਜਿਹੜੇ ਲੋਕ ਹੈ, ਉਹਨਾਂ ਨੂੰ ਕੁਝ ਕਾਲਾਂ ਆਈਆਂ, ਜਿਸ ਰਾਹੀਂ ਉਹਨਾਂ ਨੂੰ ਇਸ ਅ, ਠੱਗੀ ਦਾ ਸ਼ਿਕਾਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹਦੇ 'ਚ ਸਿਰਫ ਅ, ਜਿਹੜੇ ਹੈਗੇ ਆ ਗੈਰ ਗੈਰ ਪੰਜਾਬੀ ਨਹੀਂ ਆ, ਉਹਦੇ 'ਚ ਪੰਜਾਬੀ ਵੀ ਨੇ। ਤੇ ਅਜਿਹੇ ਇੱਕ ਵਿਅਕਤੀ ਨਾਲ ਨਵਤੇਜ ਸਿੰਘ ਅਟ- ਅਟਵਾਲ ਹੋਰਾਂ ਨੇ ਗੱਲਬਾਤ ਕੀਤੀ ਹੈ ਵੀ ਉਹਦੇ ਨਾਲ ਸਾਰੀ ਕੀ ਘਟਨਾ ਵਾਪਰੀ ਹੈ, ਉਸ ਬਾਰੇ ਅੱਜ ਆਪਾਂ ਉਹਨਾਂ ਤੋਂ ਜਾਣਕਾਰੀ ਲਵਾਂਗੇ। ਆਓ ਪਹਿਲਾਂ ਸਵਾਗਤ ਕਰੀਏ ਨਵਤੇਜ ਸਿੰਘ ਅਟਵਾਲ ਹੋਰਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਐਕਚੁਅਲੀ ਗੱਲ ਤਾਂ ਇਉਂ ਆ ਵੀਰ ਜੀ, ਜਿਹੜੀ ਆਪਣੇ ਸਾਈਬਰ ਕ੍ਰਾਈਮ ਦੀ ਗੱਲ ਕਰਦੇ ਨਾ ਆਪਾਂ, ਅਪਰਾਧ ਦੀ, ਉਹ ਹਾਂਗਕਾਂਗ ਦੇ ਵਿੱਚ ਹੁਣ ਜਿੱਦਾਂ ਤੁਸੀਂ ਕਿਹਾ ਵੀ ਕਾਫੀ ਕਾਲਾਂ ਆਈਆਂ ਨੇ, ਕਾਫੀ ਲੋਕਾਂ ਨੂੰ ਆਈਆਂ ਨੇ, ਪੰਜਾਬੀਆਂ ਨੂੰ ਵੀ ਆਈਆਂ ਨੇ। ਤੇ ਮੇਰਾ ਇੱਕ ਦੋਸਤ ਆ, ਉਹਨੂੰ ਇਦਾਂ ਹੀ ਕਾਲ ਆਈ। ਉਹਦੀ ਕਾਲ ਆਈ ਵੀ ਕੀ, ਉਹਦੀ ਕਾਲ ਕਾਫੀ ਇੰਟਰਸਟਿੰਗ, ਕਾਫੀ ਲੰਬੀ ਚੌੜੀ ਕਾਲ ਹੋਈ, ਉਹਦੇ ਨਾਲ ਗੱਲ ਹੋਈ। ਤੇ ਉਹਨੂੰ ਮੈਂ ਕਿਹਾ ਸੀ ਅਸਲ 'ਚ ਆਉਣ ਨੂੰ, ਮੈਂ ਕਿਹਾ ਵੀ ਤੁਸੀਂ ਆਪ ਇੱਕ ਵਾਰੀ ਆਪ ਜਾਂ ਤਾਂ ਆਡੀਓ ਦੇ ਦਿਓ ਸਾਨੂੰ, ਗੱਲ ਕਰ ਲੈਂਦੇ ਆਪਾਂ, ਜਾਂ ਤੁਸੀਂ ਆ ਕੇ ਦੱਸੋ ਤਾਂ ਕਿ ਵੀ ਕੋਈ ਹੋਰ ਬਚ ਸਕੇ, ਜਿੱਦਾਂ ਉਹ ਉਹਨਾਂ ਨਾਲ ਹੋਈ ਆ ਵੀ ਕਿਸੇ ਹੋਰ ਨਾਲ ਮਤਲਬ ਹਾਂਜੀ ਨਾ ਹੋਵੇ।
ਹੂੰ ਹੂੰ ਹਾਂ, ਹੋਰ ਨਾਲ ਨਾ ਹੋਵੇ।
ਤੇ ਉਹ ਥੋੜ੍ਹੇ ਜਿਹੇ ਸੰਗਾਊ ਸੁਭਾਅ ਦੇ ਨੇ, ਦੋਸਤ ਹੀ ਨੇ ਆਪਣੇ, ਉਹਨਾਂ ਦੇ ਬ੍ਰਦਰ ਨੇ ਉਹ, ਤੇ ਉਹ ਨਹੀਂ ਆਏ, ਪਰ ਉਹਨਾਂ ਨੇ ਮੈਨੂੰ ਸਟੋਰੀ ਸਾਰੀ ਸੁਣਾ ਦਿੱਤੀ।
ਹੂੰ
ਮੈਂ ਉਹ ਤੁਹਾਨੂੰ ਦੱਸ ਦਿੰਦਾ ਵੀ ਗੱਲ ਕੀ ਹੋਈ।
ਹੂੰ
ਪਿਛਲੇ ਹਫਤੇ ਦੀ ਗੱਲ ਆ ਜੀ, ਕਿਸੇ ਹਾਂਗਕਾਂਗ ਨੰਬਰ ਤੋਂ ਉਹਨਾਂ ਨੂੰ ਕਾਲ ਆਉਂਦੀ ਆ। ਕਾਲ ਤੇ ਉਹ ਕਹਿੰਦੇ ਆ ਕਿ ਵੀ ਅਸੀਂ ਇੰਡੀਆ ਕੌਂਸਲੇਟ ਤੋਂ ਬੋਲਦੇ ਆ, ਤੇ ਤੁਸੀਂ ਐਂ ਕਰੋ, ਆਪਦਾ ਪਾਸਪੋਰਟ ਲੈ ਕੇ ਇੱਕ ਘੰਟੇ ਦੇ ਵਿੱਚ ਵਿੱਚ ਤੁਸੀਂ ਕੌਂਸਲੇਟ ਦੇ ਵਿੱਚ ਪਹੁੰਚ ਜਾਓ, ਤੇ ਵੀ ਤੁਹਾਡੇ ਖਿਲਾਫ ਨਾ ਕੋਈ ਕੇਸ ਆ, ਕੋਈ ਇਨਕੁਆਇਰੀ ਨਿਕਲੀ ਆ, ਸਾਨੂੰ ਬੰਬੇ ਤੋਂ ਕ੍ਰਾਈਮ ਬ੍ਰਾਂਚ ਤੋਂ ਸਾਨੂੰ ਕਾਲ ਆਈ ਆ, ਤੇ ਉਹਦੇ ਬਾਰੇ ਇਨਕੁਆਇਰੀ ਕਰਨੀ ਆ, ਤੇ ਤੁਸੀਂ ਇੱਕ ਘੰਟੇ ਦੇ ਵਿੱਚ ਵਿੱਚ ਨਾ ਆਪਦਾ ਪਾਸਪੋਰਟ ਲੈ ਕੇ ਜਲਦੀ ਤੋਂ ਜਲਦੀ ਇੰਡੀਆ ਕੌਂਸਲੇਟ ਪਹੁੰਚ ਜਾਓ।
ਹਾਂ ਹਾਂ ਅੱਛਾ। ਹੂੰ
ਕਾਲ ਆਈ ਇੱਦਾਂ। ਫਿਰ ਥੋੜ੍ਹੇ ਜਿਹੇ ਉਹ ਬੰਦੇ ਨੂੰ ਜਿਵੇਂ ਕਹਿੰਦਾ ਸੋਚਣ ਦਾ ਕਾਲ ਨਹੀਂ ਮੌਕਾ ਮਿਲਿਆ, ਬੰਦਾ ਜਿਵੇਂ ਕਹਿੰਦਾ ਵੀ ਦਿਮਾਗ ਹਲੇ ਸੋਚਦਾ ਵੀ ਕੀ ਹੋਇਆ।
ਹਾਂ
ਤੇ ਉਦੋਂ ਬਾਅਦ ਉਹਨੂੰ ਫਿਰ ਕਾਲ ਆ ਗਈ ਇੱਕ ਇੱਦਾਂ ਹੀ ਵੀ ਕਿੱਥੇ ਪਹੁੰਚੇ ਹੋ ਤੁਸੀਂ, ਆਏ ਕਿ ਨਹੀਂ ਜਾਂ ਕਿੱਦਾਂ।
ਅੱਛਾ।
ਤੇ ਉਹ ਬੰਦਾ ਹਲੇ ਫਿਰ ਉਹੀ ਯੱਕਾਂ ਤੱਕਾਂ 'ਚ ਵੀ ਕੀ ਹੋ ਕੀ ਗਿਆ, ਕੀ ਗੱਲ ਹੋ ਗਈ ਇਹ ਨਾ।
ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਉਹ ਬੰਦੇ ਨੂੰ ਉਹਨਾਂ ਨੇ ਹੌਲੀ ਹੌਲੀ ਗੱਲਾਂ ਬਾਤਾਂ 'ਚ ਲਿਆ ਕੇ ਗੱਲ ਸ਼ੁਰੂ ਕਰਨੀ ਚਾ ਕਰਤੀ ਬਈ ਤੁਸੀਂ ਉਹ ਨਹੀਂ ਕਰਨਾ ਹੈਗਾ, ਤੁਸੀਂ ਫੋਨ ਨਹੀਂ ਕੱਟਣਾ ਹੈਗਾ, ਤੁਸੀਂ ਸਾਡੇ ਨਾਲ ਫੋਨ 'ਤੇ ਰਹੋ, ਅਸੀਂ ਤੁਹਾਨੂੰ ਡਾਈਵਰਟ ਕਰਦੇ ਹਾਂ ਕ੍ਰਾਈਮ ਬ੍ਰਾਂਚ ਬੰਬੇ ਨਾਲ, ਤੁਸੀਂ ਉਹਨਾਂ ਨਾਲ ਗੱਲਬਾਤ ਕਰੋ, ਵੀ ਉਹਨਾਂ ਨੂੰ ਤੁਸੀਂ ਸਮਝਾ ਦਿਓ ਜੇ ਕੁਛ ਹੈਗੀ ਆ।
ਫੋਨ ਨਹੀਂ ਕੱਟਣਾ, ਹਾਂ, ਅੱਛਾ, ਓਕੇ, ਉਹਨਾਂ ਨੂੰ ਵੈਰੀਫਾਈ ਕਰਾਓ ਉਹਨਾਂ ਨੂੰ ਗੱਲ। ਹਾਂ ਹਾਂ,
ਹਾਂਜੀ ਹਾਂਜੀ। ਤੇ ਉਹਨੇ ਕੀ ਕੀਤਾ ਬਈ, ਉਹ ਉਹਨਾਂ ਨੇ ਉਸ ਤੋਂ ਬਾਅਦ ਕਹਿੰਦੇ ਅਸੀਂ ਤੈਨੂੰ ਕਾਲ ਕਰਦੇ ਹਾਂ ਦੁਬਾਰਾ, ਵੀਡੀਓ ਕਾਲ ਕਰਦੇ ਹਾਂ, ਕਹਿੰਦੇ ਵੀਡੀਓ ਕਾਲ 'ਤੇ ਆਉਂਦੇ ਹਾਂ।
ਅੱਛਾ ਅੱਛਾ, ਓਕੇ,
ਤੇ ਬੰਦਾ ਹੋਰ ਡਰ ਗਿਆ, ਤੇ ਉਹਨੇ ਕੀ ਕੀਤਾ, ਆਪਣੇ ਭਰਾ ਨੂੰ ਫੋਨ ਕੀਤਾ, ਆਪਣਾ ਜਿਹੜਾ ਦੋਸਤ ਆ, ਤੇ ਉਹਨੂੰ ਉਹਨੇ ਫੋਨ ਕਰਕੇ ਕਿਹਾ ਕਿ ਵੀ ਇੱਦਾਂ ਕਰਕੇ ਮੈਨੂੰ ਕਾਲ ਆਈ ਆ, ਤੇ ਉਹ ਬੰਦਾ ਕਿਤੇ ਇੰਨਾ ਹੀ ਬਿਜ਼ੀ ਸੀਗਾ ਜਾਣੀ ਦੀ ਉਹ ਵੀ ਉਹ ਉਸੇ ਟਾਈਮ ਉਹਦੀ ਕਾਲ ਤੇ ਗੱਲ ਨਹੀਂ ਸੀ ਕਰ ਸਕਦਾ।
ਹਾਂ, ਕਾਲ, ਹਾਂ ਹਾਂ,
ਉਹਨੂੰ ਕਹਿੰਦਾ ਵੀ ਐਂ ਕਰ, ਮੈਂ ਤੈਨੂੰ ਹੁਣੇ ਵਾਪਸ ਕਾਲ ਕਰਦਾ, ਠੀਕ ਹੈ ਨਾ।
ਹਾਂ
ਤੇ ਉਹਨੇ ਮਤਲਬ ਇੰਨਾ ਹੀ ਕਹਿ ਕੇ, ਉਹ ਕਹਿੰਦਾ ਮੈਨੂੰ ਇੰਨਾ ਕਾਲ ਆਇਆ, ਉਹਨੂੰ ਨਹੀਂ ਸੀ ਪਤਾ ਵੀ ਐਡਾ ਲੰਬਾ ਚੱਕਰ ਹੋਣਾ।
ਵੀ ਐਡਾ ਮਜਦਗੀ, ਹਾਂ, ਮਾਮਲਾ ਕੀ ਹੈ?
ਤੇ ਭਾਈ ਉਹ ਬੰਦੇ ਨੇ, ਦੋਸਤ ਨੇ ਮੇਰੇ ਨੇ ਅੱਧੇ ਘੰਟੇ ਬਾਅਦ ਜਾਣੀ ਦੀ ਉਹਨੂੰ ਵਾਪਸ ਕਾਲ ਕੀਤੀ ਤਾਂ ਉਹ ਬੰਦਾ ਫੋਨ ਨਾ ਚੱਕੇ।
ਹੂੰ ਹੂੰ
ਉਹਦੇ ਵਿੱਚ ਜਿਹੜੀ ਗੱਲਬਾਤ ਹੋਈ, ਉਹ ਬੰਦਿਆਂ ਨੇ ਕੀ ਕੀਤਾ, ਉਸ ਤੋਂ ਬਾਅਦ ਉਹਨੂੰ ਬੰਬੇ ਕਨੈਕਟ ਕਰਵਾਤਾ ਵੀਡੀਓ ਕਾਲ ਤੇ।
ਅੱਛਾ, ਕ੍ਰਾਈਮ ਕ੍ਰਾਈਮ ਬ੍ਰਾਂਚ ਨਾਲ।
ਹਾਂਜੀ, ਕ੍ਰਾਈਮ ਬ੍ਰਾਂਚ ਦੇ ਵਿੱਚ ਵੀਡੀਓ ਕਾਲ ਆ ਗਈ।
ਹਾਂ ਹਾਂ
ਵੀਡੀਓ ਕਾਲ ਦੇ ਉੱਤੇ ਉਹਨਾਂ ਨੂੰ ਦੱਸਣ ਲੱਗ ਗਏ ਬਈ ਇਸ ਤਰ੍ਹਾਂ ਕਰਕੇ ਨਾ ਵੀ ਜਿਹੜਾ ਤੇਰਾ ਪਾਸਪੋਰਟ ਆ ਤੇ ਤੇਰਾ ਪਾਸਪੋਰਟ ਸ਼ੋਅ ਅਪ ਹੋਇਆ ਵੀ ਤੇਰੇ ਅਕਾਊਂਟ ਤੋਂ ਮਨੀ ਲਾਂਡਰਿੰਗ, ਮਤਲਬ ਉਹਨਾਂ ਨੂੰ ਇੱਕ ਮਨੀ ਲਾਂਡਰਿੰਗ ਨਹੀਂ ਕਿਹਾ ਪਹਿਲਾਂ ਤਾਂ, ਉਹਨਾਂ ਨੂੰ ਹੋਰ ਇੱਧਰ ਉੱਧਰ ਜਾਣ ਦੀ ਡਰਾਬੇ ਦਿੱਤੇ ਸਾਰੀ ਤਰ੍ਹਾਂ ਦੇ ਵੀ ਤੇਰਾ ਹੈਗਾ ਇਨਵੋਲਵਮੈਂਟ ਆ ਬਹੁਤ ਵੱਡੇ ਚ ਆ, ਤੂੰ ਤਾਂ ਬਹੁਤ ਕਸੂਤਾ ਫਸੇਗਾ, ਤੇਰੇ ਸਿਰ ਤਾਂ ਬਹੁਤ ਬਹੁਤ ਵੱਡਾ ਬਣ ਜਾਣਾ ਕੇਸ।
ਹੂੰ ਹਾਂ ਹਾਂ ਹੂੰ ਹੂੰ ਆ ਡਰੱਗਸ ਦਾ ਦਿੰਦੇ ਆ ਜਾਂ ਹਾਂ ਹਾਂ ਟੈਰਰਿਸਟ ਦਾ, ਹਾਂ ਕਰ ਦਿੰਦੇ ਨੇ।
ਤੇ ਹਾਂਜੀ, ਤੇ ਵੀ ਆਪਾਂ ਤੂੰ ਦੇਖ ਰਿਹਾ ਵੀ ਤੈਨੂੰ ਪਰ ਲੱਗਦਾ ਤੂੰ ਸ਼ਰੀਫ ਆ।
ਹਾਂ ਹਾਂ
ਤੇ ਉਹ ਬੰਦਾ ਕਹਿੰਦਾ ਵੀ ਜਿਹੜੀ ਉਹਨਾਂ ਦੀ ਬੈਕਗ੍ਰਾਉਂਡ ਸੀਗੀ, ਉਹ ਜਿੱਦਾਂ ਬੰਬੇ ਦਾ ਕ੍ਰਾਈਮ ਬ੍ਰਾਂਚ ਵਾਲਾ ਆਫਿਸ ਆ ਨਾ, ਉਹ ਐਦਾਂ ਸੀ ਪਿੱਛੇ।
ਹਾਂ ਉੱਦਾਂ ਦੀ। ਹੂੰ
ਪਤਾ ਨਹੀਂ ਤਾਂ ਹੁਣ ਉਹਨਾਂ ਨੇ ਵੀ ਏ ਆਈ ਰਾਹੀਂ ਜਾਂ ਉੱਦਾਂ ਡਿਜੀਟਲ ਟੀਵੀ ਲਾਇਆ ਹੋਇਆ ਪਿੱਛੇ ਜਾਂ ਕੁਛ ਕੀਤਾ ਹੋਇਆ ਨਾ।
ਹੂੰ ਆ ਬੈਕਗ੍ਰਾਉਂਡ ਹੁਣ ਤਾਂ ਚੇਂਜ ਹੋ ਜਾਂਦੀ, ਜੋ ਮਰਜ਼ੀ ਲਾ ਲਓ ਤੁਸੀਂ।
ਹਾਂਜੀ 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 ਵੀ ਉੱਦਾਂ ਦੀ ਪੂਰੀ ਉਹਨਾਂ ਨੇ ਸਕਰੀਨ ਬਣਾਈ ਹੋਈ ਵੀ ਆਫਿਸ ਆ ਇਹ, ਆਫੀਸਰ ਬੈਠੇ ਨੇ, ਬੰਦੇ ਗੰਨਾਂ ਗੁੰਨਾਂ ਲਈ ਘੁੰਮਦੇ ਫਿਰਦੇ ਨੇ ਵਿੱਚ।
ਹਾਂ, ਟੈਕਨੋਲੋਜੀ ਆ ਗਈ। ਹਾਂ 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 ਉਹ ਤੁਰੇ ਫਿਰਦੇ ਰਹਿੰਦੇ ਆ। ਹਾਂ।
ਇੱਕ ਬੰਦਾ ਆ ਕੇ ਇਹ ਵੀ ਕਹਿ ਰਿਹਾ ਉਹਨੂੰ, ਅੱਛਾ ਉਹ ਓਕੇ, ਉਹ ਪਾਸਪੋਰਟ ਵਾਲਾ ਕੇਸ ਆ ਜਿਹੜਾ ਮਨੀ ਲਾਂਡਰਿੰਗ ਵਾਲਾ, ਤੂੰ ਉਹ 'ਤੇ ਗੱਲ ਕਰ ਰਿਹਾ? ਉਹ ਕਹਿੰਦਾ ਹਾਂ ਹਾਂ। ਮਤਲਬ ਕਿ ਉਸ ਬੰਦੇ ਨੂੰ ਇੰਨਾ ਡਰਾਇਆ ਗਿਆ, ਇੰਨਾ ਉਹਨੂੰ ਜਿਵੇਂ ਕਹਿ ਲਓ ਵੀ ਇੱਕ ਕਿਸਮ ਦਾ ਹਿਪਨੋਟਾਈਜ਼ ਕਰ ਲਿਆ ਉਹਨਾਂ ਨੇ ਡਰਾ ਡਰਾ ਕੇ, ਗੱਲਾਂ ਦੇ ਵਿੱਚ ਲਿਆ ਕੇ ਕਿ ਵੀ ਭਾਈ ਤੂੰ ਕ੍ਰਾਈਮ ਕੀਤਾ ਤੇ ਤੇਰਾ ਬਚਣਾ ਬਹੁਤ ਮੁਸ਼ਕਲ ਹੈ ਇਹਦੇ ਵਿੱਚੋਂ, ਤੇ ਵੀ ਹੁਣ ਤਾਂ ਤੂੰ ਸਾਡੀ ਸੁਣ ਜੇ ਤੂੰ ਬਚਣਾ, ਜੇ ਬਚਣਾ।
ਹੂੰ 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 ਓਕੇ, ਵੀ ਜੇ ਬਚਣਾ ਤਾਂ। ਹਾਂ ਹਾਂ ਹਾਂ
ਤੇ ਬਾਈ ਉਹਨੇ ਮਤਲਬ ਤਿੰਨ ਘੰਟੇ ਵੀਡੀਓ ਕਾਲ ਤੇ ਰਿਹਾ ਬੰਦਾ, ਤਿੰਨ ਘੰਟੇ ਉਹਨਾਂ ਦੇ ਨਾਲ।
ਤਿੰਨ ਘੰਟੇ ਹਾਂ ਹਾਂ
ਉਹਨੂੰ ਕਹਿੰਦੇ ਇਸ ਤਰ੍ਹਾਂ ਹੋ, ਤੂੰ ਇੱਕ ਪਾਸੇ ਚਲਾ ਜਾ, ਇਕਾਂਤ 'ਚ ਚਲੇ ਜਾ ਜੀ।
ਹਾਂ ਨਹੀਂ, ਉਸ ਵੇਲੇ ਸੀ ਕਿੱਥੇ ਸੀ ਉਹ? ਘਰੇ ਸੀ ਜਾਂ?
ਉਹ ਘਰ ਦੇ ਥੱਲੇ ਹੀ ਸੀਗਾ ਕਿਤੇ ਨਾਲ ਗਲੀ ਦੇ ਵਿੱਚ ਖੜਾ ਸੀਗਾ, ਉੱਥੇ ਹੀ ਉਹ ਲੱਗਿਆ ਰਿਹਾ।
ਓਕੇ ਓਕੇ
ਤੇ ਵੀ ਤੂੰ ਫੋਨ ਨਹੀਂ ਕੱਟਣਾ, ਨੰਬਰ ਇੱਕ।
ਹਾਂ
ਨੰਬਰ ਦੋ, ਕਿਸੇ ਨੂੰ ਫੋਨ ਨਹੀਂ ਕਰਨਾ, ਕਿਸੇ ਨਾਲ ਗੱਲ ਨਹੀਂ ਕਰਨੀ, ਤੂੰ ਥੋੜ੍ਹਾ ਜਿਹਾ ਇਕਾਂਤ ਦੇ ਵਿੱਚ ਹੋ ਗਿਆ, ਅਸੀਂ ਤੇਰੀ ਸਟੇਟਮੈਂਟ ਲੈਣੀ ਆ ਵੀ ਤੇਰੀ ਸਟੇਟਮੈਂਟ ਪੂਰੀ ਆ, ਸਾਨੂੰ ਐਂ ਲੱਗ ਰਿਹਾ ਵੀ ਹੋ ਸਕਦਾ ਤੂੰ ਇਨਵੋਲਵ ਨਾ ਹੋਵੇਂ।
ਹਾਂ ਓਕੇ, ਨਾ ਹੋਵੇ ਵੀ। ਹਾਂ ਹਾਂ
ਹਾਂ, ਨਾਲੇ ਇਉਂ ਵੀ ਵੀ ਇੱਥੇ ਭਾਈ ਤੈਨੂੰ ਪਤਾ ਹੀ ਐ ਇਦਾਂ ਦੇ ਕ੍ਰਾਈਮ ਚੱਲਦੇ ਰਹਿੰਦੇ ਆ, ਵੀ ਤੇਰਾ ਖਬਰ ਕਿਤੇ ਨੇ ਨਾ ਇਦਾਂ ਆ ਗਿਆ ਹੋਵੇ ਵਿੱਚ ਵੀ, ਪਰ ਅਸੀਂ ਨਾ ਵੀ ਅਸੀਂ ਤੇਰੀ ਪੂਰੀ ਇਨਵੈਸਟੀਗੇਸ਼ਨ ਕਰਦੇ ਆ, ਵੀ ਜੇ ਤੂੰ ਇਹਦੇ 'ਚ ਨਾ ਹੋਇਆ ਇਨਵੋਲਵ ਫਿਰ ਤਾਂ ਵਧੀਆ ਤੈਨੂੰ ਕਲੀਨ ਚਿੱਟ ਦੇ ਦਿਆਂਗੇ, ਵੀ ਜੇ ਤੇਰੀ ਇਨਵੋਲਵਮੈਂਟ ਹੋਈ ਫਿਰ ਤੈਨੂੰ ਦੱਸ ਦਿਆਂਗੇ, ਫਿਰ ਤੂੰ ਆਪਦਾ ਭਾਈ ਕੇਸ ਲੜ ਲਈ ਜੋ ਵੀ ਆ।
ਨਾ ਵਰਤ ਲਿਆ ਹੋਵੇ ਤੇਰਾ ਆਇਡੈਂਟੀਟੀ ਵਰਤ ਲਈ। ਹਾਂ ਹੂੰ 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 ਹੂੰ
ਤੇ ਉਹ ਬੰਦੇ ਨੂੰ ਇੰਨੇ ਉਹਨਾਂ ਨੇ ਆਹ ਜਿਹੜੇ ਡਰਾਬੇ ਨੇ ਉਹਨਾਂ ਨੇ ਉਹ ਦਿੱਤੇ।
ਹਾਂ, ਵੀ ਇੰਨਾ ਇੰਨਾ ਜੇਲ੍ਹ ਹੋ ਸਕਦੀ ਹੈ, ਇੰਨਾ ਜੁਰਮਾਨਾ ਹੋ ਸਕਦਾ।
ਅਖੀਰ ਨੂੰ ਅਖੀਰ ਨੂੰ ਅਖੀਰ ਨੂੰ ਉਹ ਬੰਦੇ ਨੂੰ ਕਹਿੰਦੇ ਕਹਿੰਦੇ ਫਿਰ ਤੂੰ ਓਕੇ, ਉਹਨੂੰ ਇਹ ਵੀ ਪੁੱਛ ਲਿਆ ਕਿ ਤੇਰਾ ਐਡਰੈਸ ਕੀ ਆ ਇੰਡੀਆ ਦਾ, ਗੱਲਾਂ ਬਾਤਾਂ 'ਚ ਤੇਰਾ ਮੋਬਾਈਲ ਨੰਬਰ ਤਾਂ ਉਹਨਾਂ ਕੋਲ ਸੀਗਾ ਹੀ, ਉਹਨੂੰ ਨਾਂ ਦੱਸਤਾ।
ਹਾਂ ਹਾਂ ਅੱਛਾ। ਹੂੰ ਸੀਗਾ, ਹਾਂ।
ਮਤਲਬ ਉਹਨਾਂ ਨੇ ਜਦੋਂ ਪੱਕੇ ਪੈਰੀਂ ਗੱਲ ਸ਼ੁਰੂ ਕੀਤੀ ਕਿ ਵੀ ਤੇਰਾ ਆਹ ਨਾਂ ਆ ਤੇ ਆਹ ਨੰਬਰ ਤੇਰਾ ਹੀ ਆ, ਕਹਿੰਦਾ ਹਾਂਜੀ ਇਹੀ ਨਾਂ ਮੇਰਾ ਤੇ ਇਹੀ ਮੇਰਾ ਨੰਬਰ ਆ।
ਹਾਂ ਹਾਂ
ਤੇ ਉੱਥੋਂ ਉਹਨਾਂ ਨੇ ਗਾਹਾਂ ਤੇ ਗਾਹਾਂ ਗੱਲਾਂ ਉਹਦੇ ਕੋਲੋਂ ਹੀ ਪੱਟਣੀਆਂ ਸ਼ੁਰੂ ਕਰਤੀਆਂ ਤੇ ਘੁਮਾ ਫਿਰਾ ਕੇ ਉਹਨੂੰ ਹੀ ਦੱਸਣੀਆਂ ਸ਼ੁਰੂ ਕਰਤੀਆਂ, ਤਾਂ ਕਰਕੇ ਬੰਦੇ ਨੂੰ
ਹਾਂ ਗੱਲ ਸ਼ੁਰੂ ਕਰ ਲਈ। ਹਾਂ, ਅਸਲ ਉਸੇ ਤੋਂ ਪੁੱਛੀ ਜਾਂਦੇ ਆ ਉਹ ਲੋਕ।
ਵੀ ਹਾਂ ਵੀ ਉਹੀ ਵੀ ਕੀ ਗੱਲ ਆ।
ਹਾਂ ਹਾਂ ਹਾਂ
ਤੇ ਉਹਨੂੰ ਕਹਿੰਦੇ ਵੀ ਇਸ ਤਰ੍ਹਾਂ ਕਰ, ਹੁਣ ਇੱਕ ਤਰੀਕਾ ਹੈਗਾ ਵੀ ਤੂੰ ਬਚ ਸਕਦਾ, ਵੀ ਅਸੀਂ ਤੇਰੀ ਵੈਰੀਫਿਕੇਸ਼ਨ ਥੋੜ੍ਹੀ ਜਿਹੀ ਡੂੰਘੀ ਕਰ ਲੈਂਦੇ ਆ, ਵੀ ਤੇਰੇ ਅਕਾਊਂਟ 'ਚ ਕਿੰਨੇ ਪੈਸੇ ਨੇ।
ਅੱਛਾ। ਹਾਂ ਹਾਂ
ਉਹਨੇ ਦੱਸਤਾ ਜੀ ਮੇਰੇ ਅਕਾਊਂਟ ਦੇ ਵਿੱਚ ਇੰਨੇ ਪੈਸੇ ਹੈਗੇ ਨੇ ਹਾਂਗਕਾਂਗ ਡਾਲਰ।
ਹਾਂ ਹਾਂ ਇੰਨੇ ਇੰਨੇ ਲੱਖ ਪਿਆ।
ਹਾਂ, ਤੇ ਉਹ ਕਹਿੰਦਾ ਵੀ ਫਿਰ ਐਂ ਕਰ ਤੂੰ ਸਾਨੂੰ ਨਾ, ਤੂੰ ਐਂ ਕਰ ਏ ਟੀ ਐਮ ਤੇ ਜਾ, ਸਾਡੇ ਨਾਲ ਰਹਿ, ਫੋਨ ਨਹੀਂ ਕੱਟਣਾ।
ਹਾਂ ਹਾਂ ਓਕੇ, ਬੰਦ ਹਾਂ
ਫਿਰ ਉਹੀ ਉਹੀ ਵੀ ਫੋਨ ਨਹੀਂ ਕੱਟਣਾ, ਕਿਸੇ ਦਾ ਫੋਨ ਨਹੀਂ ਸੁਣਨਾ, ਤੂੰ ਏ ਟੀ ਐਮ ਤੇ ਜਾ, ਆਪਾਂ ਇਦਾਂ ਕਰਦੇ ਹਾਂ ਤੇਰੇ ਅਕਾਊਂਟ ਦੀ ਵੈਰੀਫਿਕੇਸ਼ਨ ਕਰਦੇ ਹਾਂ ਵੀ ਜਿਹੜਾ ਤੇਰਾ ਅਕਾਊਂਟ ਆ ਆਪਾਂ ਚੈੱਕ ਕਰਦੇ ਹਾਂ ਵੀ ਇਹ ਸਹੀ ਆ ਜਾਂ ਇਹਦੇ ਚੋਂ ਹੀ ਆਏ ਸੀ ਜਾਂ ਕਿੱਦਾਂ।
ਹਾਂ, ਕਿਸੇ ਨੂੰ ਫੋਨ। ਹਾਂ ਓਕੇ, ਵੀ ਉਹ ਤੇਰਾ ਹੀ ਹੈ ਜਾਂ ਹਾਂ ਜੋ ਵੀ ਹੈ। ਹਾਂ
ਤੂੰ ਐਂ ਕਰੀ ਸਾਨੂੰ ਥੋੜ੍ਹਾ ਜਿਹਾ ਅਮਾਊਂਟ ਆ ਨਾ ਜਿਹੜਾ ਉਹ ਟ੍ਰਾਂਸਫਰ ਕਰ ਦੀ ਤੇ ਵੈਰੀਫਿਕੇਸ਼ਨ ਕਰਕੇ ਅਸੀਂ ਤੈਨੂੰ ਵਾਪਸ ਕਰ ਦਿਆਂਗੇ।
ਹਾਂ, ਟ੍ਰਾਂਸਫਰ ਕਰ ਦੇ। ਹਾਂ, ਤੇ ਸਾਨੂੰ ਪਤਾ ਲੱਗ ਜੂ। ਹਾਂ
ਤੇ ਭਾਈ ਉਧਰੋਂ ਉਹਦਾ ਭਰਾ ਫੋਨ ਕਰ ਰਿਹਾ ਉਹਨੂੰ ਬਾਰ-ਬਾਰ ਵੀ ਤੁਸੀਂ ਵੀ ਤੂੰ ਫੋਨ ਚੱਕ ਨਹੀਂ ਰਿਹਾ, ਉਹ ਫੋਨ ਨਹੀਂ ਚੱਕ ਰਿਹਾ, ਉਹਨੂੰ ਬਾਰ-ਬਾਰ ਫਿਰ ਕਰ ਰਿਹਾ ਵਾ ਫੋਨ।
ਹਾਂ ਵੀ ਚੱਕ ਨਹੀਂ ਰਿਹਾ। ਹਾਂ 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 ਹਾਂ
ਤੇ ਉਹਨੇ ਕੀ ਕੀਤਾ ਫਿਰ ਉਹਨੂੰ ਕਿਸੇ ਫਰੈਂਡ ਨੂੰ ਕਿਹਾ ਆਪਣੇ ਨੂੰ, ਉਹਨੇ ਘਰੇ ਉਹਦੀ ਵਾਈਫ ਨੂੰ ਫੋਨ ਕੀਤਾ, ਬੱਚਿਆਂ ਨੂੰ ਫੋਨ ਕੀਤਾ ਵੀ ਯਾਰ ਉਹ ਕਿੱਥੇ ਆ ਬੰਦਾ, ਲੱਭਦਾ ਨਹੀਂ ਹੈਗਾ ਮੈਨੂੰ, ਕਿਉਂਕਿ ਉਹਨੂੰ ਵੀ ਡਰ ਹੋ ਗਿਆ ਵੀ ਕਿਉਂ ਨਹੀਂ ਫੋਨ ਚੱਕਦਾ, ਵੀ ਅੱਧਾ ਘੰਟਾ ਪਹਿਲਾਂ ਉਹਨੇ ਮੈਨੂੰ ਕਾਲ ਕੀਤੀ ਸੀ ਵੀ ਇੱਦਾਂ ਇੱਦਾਂ ਗੱਲ ਹੋ ਗਈ ਤੇ ਵੀ ਹੁਣ ਉਹ ਇੱਦਾਂ ਕਹਿਣ ਲੱਗ ਗਿਆ।
ਅੱਛਾ, ਉਹ ਵੀ। ਹਾਂ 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 ਆਹੋ, ਫਿਕਰ ਤਾਂ ਪੈ ਜਾਂਦਾ, ਤਿੰਨ ਘੰਟੇ ਹੋ ਗਏ ਵੀ, ਤਿੰਨ ਘੰਟੇ ਹੋ ਗਏ। ਹਾਂ, ਕੋਈ ਹਾਂ ਕੋਈ ਮਿਸ ਹੈਪਨਿੰਗ ਨਾ ਹੋ ਜੇ। ਹਾਂ ਹਾਂ ਹਾਂ
ਫਿਰ ਉਹਨੇ ਕੀ ਕੀਤਾ ਬਈ ਕਿਸੇ ਮੁੰਡੇ ਨੂੰ ਹੋਰ ਨੂੰ ਫੋਨ ਕੀਤਾ ਉਹਨੇ ਤੇ ਉਹਨੂੰ ਕਹਿੰਦਾ ਤੂੰ ਦੇਖ ਇੱਥੇ ਕਿਤੇ ਹੀ ਹੋਣਾ ਉਹ, ਵੀ ਉਹ ਕਹਿੰਦਾ ਘਰ ਦੇ ਨੇੜੇ ਤੇੜੇ ਹੀ ਸੀਗਾ।
ਵੀ ਜਿਹੜੇ ਨੇ।
ਤੇ ਉਹਨੇ ਕਿਤੇ ਜਾ ਕੇ ਗਲੀ ਦੇ ਵਿੱਚ ਖੜਾ ਲੱਭਿਆ ਉਹ ਉਹਨੂੰ।
ਹੂੰ ਅੱਛਾ।
ਹਾਂ ਲੱਭਿਆ ਤਾਂ ਭਾਈ ਉਹਨੇ ਉਹਨੂੰ ਫੋਨ ਫੜਾਇਆ ਵੀ ਆ ਫੜ ਤੇਰਾ ਭਾਈ ਗੱਲ ਕਰਨੀ ਚਾਹੁੰਦਾ।
ਹਾਂ ਹਾਂ
ਉਹਨੇ ਮੁੜ ਕੇ ਕਿਹਾ, ਤੂੰ ਕਹਿੰਦਾ ਵੀ ਪਹਿਲਾਂ ਤਾਂ ਫੋਨ ਕੱਟ ਜਿਹੜਾ ਚੱਲ ਰਿਹਾ ਤੇਰਾ।
ਅੱਛਾ।
ਪਹਿਲਾਂ ਉਹਨੇ ਇਮੀਡੀਏਟਲੀ ਫਿਰ ਉਹ ਤੋਂ ਫੋਨ ਕਟਵਾਇਆ ਉਹਦਾ ਜਿਹੜਾ ਚੱਲ ਰਿਹਾ ਸੀ, ਜਿਹੜਾ ਜਿਵੇਂ ਕਹਿੰਦਾ ਡਿਜੀਟਲੀ ਅਰੈਸਟ ਜਾਂ ਜੋ ਵੀ ਉਹਨੂੰ ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਸਾਰਾ ਨਾ, ਸਕੈਮ ਵਾਲੇ ਸਕੈਮਰ ਸੀਗੇ ਜਿਹੜੇ।
ਓਕੇ, ਜਿਹੜਾ ਜਿਹੜਾ ਉਹ ਚੱਲ ਰਿਹਾ ਸੀ ਸਕੈਮਰ ਸਕੈਮਰ ਸਕੈਮਰ। ਹਾਂ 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 ਹਾਂ
ਤੇ ਉਹਨੇ ਫਿਰ ਉਹ ਫੋਨ ਕਟਵਾਇਆ। ਤੇ ਉਸ ਤੋਂ ਬਾਅਦ ਤੁਸੀਂ ਮੰਨਣਾ ਨਹੀਂ, ਉਹ ਕਹਿੰਦਾ ਘੱਟੋ ਘੱਟ ਦੋ ਸੌ ਕਾਲ ਉਹਨੂੰ ਦੁਬਾਰਾ ਆਈ ਲੋਕਲ ਹਾਂਗਕਾਂਗ ਨੰਬਰ ਤੋਂ।
ਹਾਂ ਅੱਛਾ। ਹੂੰ ਹੂੰ ਹੂੰ
ਉਹਨੇ ਉਹਦੇ ਕੋਲ ਸਾਰੇ ਉਹ ਹੈਗੇ ਆ ਉਹਦੇ ਸਕਰੀਨਸ਼ਾਟ ਲਏ ਹੋਏ, ਕੋਈ ਪੰਜ ਨਾਲ ਸ਼ੁਰੂ ਹੁੰਦਾ, ਕੋਈ ਚਾਰ ਨਾਲ ਸ਼ੁਰੂ ਹੁੰਦਾ, ਜਿਹੜੇ ਹਾਂਗਕਾਂਗ ਦੇ ਮੋਬਾਈਲ ਨੰਬਰ ਨੇ ਨਾ, ਉਹਨਾਂ ਨੰਬਰਾਂ ਤੋਂ ਮੋਬਾਈਲ ਵੀ ਨੇ, ਦੂਸਰੇ ਵੀ ਹੋਣੇ ਆ ਪਤਾ ਨਹੀਂ ਕਿੱਦਾਂ।
ਆਹੋ।
ਤੇ ਘੱਟੋ ਘੱਟ ਦੋ ਸੌ ਕਾਲ ਆਈ। ਉਸ ਤੋਂ ਦੂਸਰੇ ਦਿਨ ਵੀ ਉਹਨੂੰ ਵੀਡੀਓ ਕਾਲਾਂ ਆਉਂਦੀਆਂ ਰਹੀਆਂ ਉਹ ਇੰਡੀਆ ਨੰਬਰ ਤੋਂ।
ਅੱਛਾ ਅੱਛਾ, ਇੰਡੀਆ ਦਾ ਹੋਰ ਨੰਬਰ ਸੀ ਜਿਹੜਾ?
ਇੰਡੀਆ ਦਾ ਜਿਹਤੋਂ ਵੀਡੀਓ ਕਾਲ ਸੀ ਕੀਤੀ, ਉਹ ਇੰਡੀਆ ਦਾ ਨੰਬਰ ਸੀਗਾ, ਉਹ WhatsApp ਕਾਲ ਤੇ ਕੀਤੀ ਸੀਗੀ ਮੇਰੇ ਖਿਆਲ ਆ,
ਅੱਛਾ, ਉਹ ਇੰਡੀਆ ਨੰਬਰ ਤੋਂ ਸੀ, ਤੇ ਜਿਹੜੀ ਜਿਹੜੀ ਕਾਲ ਆਈ ਸੀ ਉਹ ਲੋਕਲ ਨੰਬਰ ਤੋਂ।
ਉਹ ਲੋਕਲ ਨੰਬਰ ਤੋਂ ਸੀ, ਹਾਂਗਕਾਂਗ ਵਾਲੇ ਨੰਬਰ ਤੋਂ।
ਓਕੇ।
ਤੇ ਉਹਨੇ ਉਹਨੇ ਹੁਣ ਤਾਂ ਜਾਣੀ ਉਹ ਅੱਜ ਵੀ ਮੈਨੂੰ ਉਹਨੇ ਦਿਖਾਇਆ ਕਿ ਵੀ ਉਹਨੂੰ ਦੋ ਦਿਨਾਂ ਬਾਅਦ ਫੇਰ ਮੈਸੇਜ ਆ, ਫੇਰ ਕਾਲਾਂ ਆ ਰਹੀਆਂ ਨੇ ਉਸੇ ਨੰਬਰ ਤੋਂ।
ਹਾਂ ਆ ਰਹੇ ਆ। ਹਾਂ ਹਾਂ
ਪਰ ਮੈਂ ਇੰਡੀਆ ਕੌਂਸਲੇਟ ਨਾਲ ਗੱਲ ਕੀਤੀ ਸੀ ਉਸੇ ਟਾਈਮ, ਉਹਨੇ ਜਦੋਂ ਮੈਨੂੰ ਦੱਸਿਆ ਲਾਸਟ ਫਰਾਈਡੇ ਦੀ ਗੱਲ ਆ ਇਹ, ਥਰਸਡੇ ਦੀ ਗੱਲ ਆ ਇਹ।
ਅੱਛਾ। ਓਕੇ। ਹਾਂ
ਫਰਾਈਡੇ ਉਹਨੂੰ ਮੈਂ ਦੱਸਿਆ ਕਿ ਵੀ ਕੱਲ੍ਹ ਸਵੇਰੇ ਆਏ ਹੋਏ ਆ, ਤੇ ਫਰਾਈਡੇ ਫਿਰ ਇੰਡੀਆ ਕੌਂਸਲੇਟ ਵਾਲਿਆਂ ਨੂੰ ਮੈਂ ਦੱਸਿਆ ਸੀ।
ਹਾਂ
ਫਿਰ ਉਹਨਾਂ ਨੇ ਵੀ ਮੈਨੂੰ ਦੱਸਿਆ ਕਿ ਇਸ ਤਰ੍ਹਾਂ ਦੀਆਂ ਕਾਲਾਂ ਨੇ ਜਿਹੜੀਆਂ ਆਲਰੇਡੀ ਹੋਰ ਵੀ ਕਮਿਊਨਿਟੀ ਦੇ ਵਿੱਚੋਂ ਉਹਨਾਂ ਨੂੰ ਮਤਲਬ ਮਿਲੀਆਂ ਨੇ ਜਿਨ ਹਾਂਜੀ, ਉਹੀ ਉਹ ਉਹਨਾਂ ਨੇ ਮੈਨੂੰ ਉਹੀ ਦੱਸਿਆ ਕਿ ਵੀ ਅਸੀਂ ਐਡਵਾਈਜ਼ਰੀ ਵੀ ਜਾਰੀ ਕੀਤੀ ਆ ਵੀ ਇਦਾਂ ਦੇ ਕ੍ਰਾਈਮਾਂ ਤੋਂ ਤੁਸੀਂ ਬਚ ਕੇ ਰਹੋ, ਵੀ ਇਹ ਬਹੁਤ ਸਰਗਰਮ ਆ ਹਾਂਗਕਾਂਗ ਦੇ ਵਿੱਚ ਅੱਜ ਕੱਲ੍ਹ, ਹੈ ਤਾਂ ਵਰਲਡ ਵਾਈਡ ਹੀ, ਪਰ ਹਾਂਗਕਾਂਗ ਦੇ ਵਿੱਚ ਕਹਿੰਦੇ ਵੀ ਬਹੁਤ ਸਰਗਰਮ ਆ, ਬਹੁਤ ਲੋਕਾਂ ਨੂੰ ਆਈਆਂ ਨੇ ਇਹ ਕਾਲਾਂ।
ਉਹਨਾਂ ਨੇ ਉਹਨਾਂ ਨੇ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ। ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹਾਂ, ਔਰ ਉਹਦੇ 'ਚ ਅਸੀਂ ਯਾਦ ਦਵਾਈਏ ਵੀ ਉਹਦੇ 'ਚ ਉਹਨਾਂ ਨੇ ਕੌਂਸਲੇਟ ਨੇ ਇਹ ਕਿਹਾ ਵੀ ਅਸੀਂ ਜੇ ਕੋਈ ਕੰਮ ਆ ਕਿਸੇ ਨੂੰ ਕਾਲ ਨਹੀਂ ਕਰਦੇ, ਅਸੀਂ ਜਿਹੜਾ ਤੁਸੀਂ ਈਮੇਲ ਦੱਸਿਆ ਅਸੀਂ ਉਹਦੇ ਥਰੂ ਤੁਹਾਨੂੰ ਸੁਨੇਹਾ ਦੇਵਾਂਗੇ ਵੀ ਜੇ ਤੁਹਾਨੂੰ ਕੋਈ ਪੇਪਰ ਤੁਹਾਡਾ ਕੋਈ ਚਾਹੀਦਾ ਜਾਂ ਕੋਈ ਫਾਲਟ ਹੈ ਜਾਂ ਕੀ ਰਿਕੁਆਇਰਮੈਂਟ ਆ, ਜਾਂ ਜੇ ਤੁਹਾਨੂੰ ਕਿਤੇ ਬੁਲਾਉਣਾ ਵੀ ਹੈ ਨਾ, ਤੁਹਾਨੂੰ ਈਮੇਲ 'ਤੇ ਦੱਸਿਆ ਜਾਊ ਵੀ ਇੰਨੇ ਵਜੇ ਤੁਸੀਂ ਇਸ ਥਾਂ 'ਤੇ ਆਉਣਾ।
ਹੂੰ ਯੈਸ,
ਉਹ ਕਹਿੰਦੇ ਵੀ ਅਸੀਂ ਕਿਸੇ ਨੂੰ ਕਾਲ ਨਹੀਂ ਕਰਦੇ। ਸੋ ਇਸ ਗੱਲ ਦਾ ਖਿਆਲ ਰੱਖੋ ਵੀ ਕੌਂਸਲੇਟ ਵੱਲੋਂ ਕੋਈ ਵੀ ਕਾਲ ਨਹੀਂ ਆਉਂਦੀ। ਈਵਨ ਹਾਂਗਕਾਂਗ ਦੇ ਡਿਪਾਰਟਮੈਂਟਾਂ ਬਾਰੇ ਵੀ ਮੈਂ ਦੱਸਾਂ, ਉਹ ਵੀ ਤੁਹਾਨੂੰ ਕਾਲ ਨਹੀਂ ਕਰਦੇ, ਉਹ ਤੁਹਾਨੂੰ ਈਮੇਲ ਦੇ ਥਰੂ ਹੀ ਤੁਹਾਡਾ ਜਿਹੜਾ ਜੇ ਇਮੀਗ੍ਰੇਸ਼ਨ ਦਾ ਕੋਈ ਹੈਗਾ ਕੰਮ ਹੈ ਤਾਂ ਈਮੇਲ ਦੇ ਥਰੂ ਹੀ ਤੁਹਾਡਾ ਸੁਨੇਹਾ ਆਉਂਦਾ। ਹਾਂਜੀ,
ਮੈਂ ਉਹੀ ਵੀ ਜਿਹੜਾ ਆਪਾਂ ਨੂੰ ਬਾਈ ਇਸ ਗੱਲ ਦਾ ਬਹੁਤ ਧਿਆਨ ਰੱਖਣਾ ਪਊ। ਸਾਰੇ ਆਪਾਂ ਇਹੀ ਕੋਸ਼ਿਸ਼ ਕਰੀਏ ਵੀ ਸਾਰੇ ਆਪਣੇ ਜਿਹੜੇ ਕਮਿਊਨਿਟੀ ਦੇ ਲੋਕ ਨੇ, ਸਾਰਿਆਂ ਨੂੰ ਆਪਾਂ ਸਤਰਕ ਕਰੀਏ, ਸਾਰਿਆਂ ਨੂੰ ਆਪਾਂ ਜਾਗਰੂਕ ਕਰੀਏ ਵੀ ਇਹ ਜਿਹੜੀਆਂ ਕਾਲਾਂ ਨੇ ਇਸ ਤਰ੍ਹਾਂ ਦੀਆਂ ਆਉਂਦੀਆਂ ਨੇ, ਵੀ ਉਹ ਬੰਦੇ ਨੂੰ ਇਸ ਤਰੀਕੇ ਦੇ ਨਾਲ ਉਹ ਜਿਹੜੇ ਨੇ ਆਪਦੇ ਗੱਲਾਂ 'ਚ ਲਿਆ ਕੇ, ਆਪਦੇ ਚੱਕਰ ਦੇ ਵਿੱਚ ਪਾ ਕੇ ਉਹ ਪੈਸੇ ਠੱਗ ਲੈਂਦੇ ਨੇ। ਜਿਵੇਂ ਆਪਾਂ ਇੱਥੇ ਹਾਂਗਕਾਂਗ 'ਚ ਵੀ ਸੁਣਦੇ ਹਾਂ ਵੀ ਚਾਈਨਾ ਦੇ ਵਿੱਚੋਂ ਸੇਮ ਆਪਣੇ ਹਾਂਗਕਾਂਗ ਦੇ ਵਿੱਚ ਲੋਕਲ ਹਾਂਗਕਾਂਗ ਵਾਲਿਆਂ ਨਾਲ ਵੀ ਹੋ ਰਹੀਆਂ ਨੇ।
ਹਾਂ,
ਉਹ ਅਗਲੇ ਇੰਪੋਜ਼ ਕਰਦੇ ਆ ਵੀ ਅਸੀਂ ਚਾਈਨਾ ਤੋਂ ਬੋਲ ਰਹੇ ਹਾਂ, ਚਾਈਨਾ ਦੇ ਵਿੱਚ ਤੇਰੇ ਖਿਲਾਫ ਕੇਸ ਆ ਜੀ, ਇੱਦਾਂ ਤੇ ਤੁਸੀਂ ਕਰੋ।
ਉਹ ਚਾਈਨਾ ਦੀ ਪੁਲਿਸ ਆ ਜਾਂ ਹਾਂ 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 ਉੱਦਾਂ ਦੇ ਡਿਪਾਰਟਮੈਂਟ ਵੱਲੋਂ। ਹਾਂ,
ਇੱਥੇ ਹਾਂਗਕਾਂਗ ਦੇ ਜਿਹੜੇ ਬਜ਼ੁਰਗ ਲੋਕ ਨੇ, ਪੈਸੇ ਵਾਲੇ ਵੀ ਨੇ, ਉਹਨਾਂ ਤੋਂ ਮਿਲੀਅਨਾਂ ਦੇ ਹਿਸਾਬ ਨਾਲ ਲੋਕੀ ਇਦਾਂ ਦੀਆਂ ਠੱਗੀਆਂ ਮਾਰ ਚੁੱਕੇ ਨੇ। ਇਹੋ ਜਿਹਾ ਕੁਛ ਬਹੁਤ ਕੁਛ ਹੋ ਚੁੱਕਿਆ ਵਾ ਇੱਥੇ ਹਾਂਗਕਾਂਗ ਦੇ ਵਿੱਚ ਵੀ। ਤੇ ਇਹੀ ਆ ਬਈ ਇਹ ਵੀਡੀਓ ਬਣਾਉਣ ਦਾ ਅੱਜ ਦਾ ਸਾਡਾ ਮਕਸਦ ਵੀ ਇਹੀ ਸੀਗਾ, ਚੇਤਨ ਕਰਨ ਦਾ ਹੀ, ਬਈ ਭਾਈ ਜਿਹੜੇ ਵੀ ਵੀਡੀਓ ਦੇਖਦੇ ਆ, ਜਿਹੜੇ ਵੀ ਤੁਹਾਡੇ ਫਰੈਂਡ ਨੇ, ਦੋਸਤ ਮਿੱਤਰ ਨੇ, ਪਲੀਜ਼ ਤੁਸੀਂ ਸਾਰਿਆਂ ਨੂੰ ਵੀ ਦੱਸ ਦਿਓ ਵੀ ਇਸ ਤਰ੍ਹਾਂ ਦੀਆਂ ਕਾਲਾਂ ਤੋਂ ਸੁਚੇਤ ਰਹੋ, ਤੇ ਜਿਹੜੀ ਵੀ ਇਸ ਤਰ੍ਹਾਂ ਦੀ ਕੋਈ ਕਾਲ ਆਉਂਦੀ ਆ ਉਹਦੇ ਬਾਰੇ ਤੁਸੀਂ ਆਪਦਾ ਇੱਕ ਤਾਂ ਦੂਸਰਾ ਪੁਲਿਸ ਸਟੇਸ਼ਨ ਦੇ ਵਿੱਚ ਰਿਪੋਰਟ ਜ਼ਰੂਰ ਲਿਖਾਓ, ਤੇ ਦੂਸਰੀ ਆਪਣੀ ਇੰਡੀਆ ਕੌਂਸਲੇਟ ਆ ਜਿਹੜੀ ਉਹਨਾਂ ਨੂੰ ਜ਼ਰੂਰ ਦੱਸੋ, ਤਾਂ ਕਿ ਉਹ ਆਪਣੇ ਲੈਵਲ ਦੇ ਉੱਤੇ ਉਹਨਾਂ ਨੂੰ ਫੜ ਸਕਣ, ਉਹਨਾਂ ਦੇ ਵੀ ਪਹੁੰਚ ਕਰ ਸਕਣ ਜਾਂ ਕਿੱਦਾਂ ਨਾ।
ਪਰ ਇਹਦੇ ਬਾਰੇ ਜਿਹੜਾ ਮੇਰੀ ਰਾਏ ਹੈ ਤਾਂ ਇਹ ਹੈ ਵੀ ਜੇ ਤੁਸੀਂ ਤੁਹਾਨੂੰ ਕੋਈ ਕਾਲ ਆਉਂਦੀ ਹੈ, ਜੇ ਤੁਹਾਡਾ ਹੋਰ ਨੰਬਰ ਨੋਨ ਨਹੀਂ ਹੈ ਤਾਂ ਤੁਸੀਂ ਉਹਦੀ ਕਾਲ ਨਾ ਚੱਕੋ।
ਹੂੰ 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 ਹੂੰ
ਜੇ ਕੋਈ ਜ਼ਰੂਰੀ ਹੋਊਗਾ ਉਹ ਤੁਹਾਨੂੰ ਫੇਰ ਕਾਲ ਕਰੂਗਾ, ਠੀਕ ਹੈ।
ਸਹੀ ਗੱਲ ਹੈ ਵੀ
ਮੈਂ ਕਹੂੰਗਾ ਫੇਰ ਵੀ ਨਾ ਕਾਲ ਕਰੋ, ਫਿਰ ਕਿਸੇ ਤੀਜੇ ਨੰਬਰ ਤੋਂ ਉਹਨੂੰ ਕਾਲ ਬੈਕ ਕਰੋ, ਠੀਕ ਹੈ, ਤਾਂ ਕਿ ਤੁਹਾਨੂੰ ਪਤਾ ਲੱਗੇ ਉਹ ਨੰਬਰ ਕਿਹਦਾ ਸੀ, ਠੀਕ ਹੈ, ਉਹ ਵੈਰੀਫਾਈ ਹੋ ਜੇ।
ਵੀ ਨੰਬਰ ਕਿਹਦਾ ਸੀਗਾ,
ਤੇ ਇਸ ਤਰ੍ਹਾਂ ਦੀ ਅਸੀਂ ਗਲਤੀ ਕਰਕੇ ਖੁਦ ਹੀ ਫਸ ਜਾਂਦੇ ਹਾਂ। ਜਦੋਂ ਅਸੀਂ ਕੇਰਾਂ ਜਿਵੇਂ ਟਰੂ ਕਾਲਰ ਵਗੈਰਾ ਹੈਗੇ ਆ, ਉੱਥੇ ਤੁਹਾਡੇ ਜਿਹੜਾ ਨੰਬਰ ਆ ਉਹਦਾ ਪਤਾ ਲੱਗ ਜਾਂਦਾ ਵੀ ਕਿਹਦੇ ਨਾਂ 'ਤੇ ਆ, ਠੀਕ ਹੈ।
ਕਿਹਦੇ ਨਾਂ ਤੇ। ਹਾਂ,
ਹਾਲਾਂਕਿ ਉਹਨੂੰ ਸੇਫਟੀ ਵਾਸਤੇ ਮਤਲਬ ਬਣਾਇਆ ਗਿਆ ਸੀ, ਪਰ ਉਹ ਅਪਰਾਧੀ ਲੋਕ ਆ ਉਹਦਾ ਫਾਇਦਾ ਉਠਾ ਲੈਂਦੇ ਆ।
ਤੇ ਉਹੀ ਜਿਹੜੀ ਵੀਡੀਓ ਕਾਲ ਸੀ, ਵੀਡੀਓ ਕਾਲ ਉਹਦਾ ਜਿਹੜਾ ਨੰਬਰ ਆ ਨਾ ਥੱਲੇ ਕ੍ਰਾਈਮ ਬ੍ਰਾਂਚ ਮੁੰਬਈ ਲਿਖਿਆ ਉਹਦਾ ਆ ਰਿਹਾ, ਉਹਨੇ ਮੈਨੂੰ ਸਕਰੀਨਸ਼ਾਟ ਭੇਜਿਆ।
ਹਾਂ ਉਹ ਸ- ਉਹ ਕਿਉਂਕਿ ਉਹਨਾਂ ਨੇ ਕਿਉਂਕਿ ਜਦੋਂ ਉਹਨਾਂ ਨੇ ਨਵਾਂ ਸਿਮ ਲਿਆ, ਜਿਹੜਾ ਪਹਿਲਾਂ ਉਹਨੂੰ ਰਜਿਸਟਰ ਕੀਤਾ, ਉਹ ਉਸ ਨਾਂ ਤੇ ਕਰ ਲਿਆ, ਹੁਣ ਸਾਰੇ ਥਾਂ ਤੇ ਉਸੇ ਨਾਂ ਤੇ ਚੱਲੂਗਾ।
ਹਾਂ, ਟਰੂ ਕਾਲਰ ਦੇ ਉੱਤੇ ਇਦਾਂ ਹੀ ਆ।
ਹਾਂ
ਮੇਰਾ ਆਪਣਾ ਸਿਮ ਜਿਹੜਾ ਇੰਡੀਆ ਵਾਲਾ, ਮੈਂ ਉਹਦੇ ਤੇ Desi Walker ਲਿਖ ਭਰਤਾ। ਹੁਣ ਕੋਈ ਕਾਲ ਕਰਦਾ ਨਾ ਕਿਤੇ ਵੀ, ਉਹ Desi Walker ਲਿਖਿਆ।
ਹੂੰ Desi Walker ਆਊਗਾ।
ਇੰਡੀਆ 'ਚ ਮੈਂ ਕਾਲ ਕਰਾਂ, ਉਸ ਨੰਬਰ ਤੋਂ Desi Walker ਲਿਖਿਆ ਆਉਂਦਾ।
ਅੱਛਾ, ਉਸ ਤੋਂ ਬਾਅਦ ਇੱਕ ਗੱਲ ਹੋਰ ਹੈ, ਜਿਹੜੀ ਕੋਈ ਤੁਹਾਨੂੰ ਐਸ ਐਮ ਐਸ ਆਉਂਦਾ ਜਾਂ WhatsApp message ਆਉਂਦਾ ਜਿਹਦੇ ਵਿੱਚ ਕੋਈ ਲਿੰਕ ਹੈ ਵੀ ਉਹ ਕਹਿੰਦੇ ਵੀ ਤੁਹਾਡੇ ਇੰਨੇ ਟ੍ਰਾਂਸਫਰ ਹੋ ਗਏ ਪੈਸੇ ਤੇ ਇਹਦੇ ਤੇ ਕਲਿੱਕ ਕਰੋ, ਠੀਕ ਹੈ। ਉਹ ਅਜਿਹੇ ਜਿਹੜੇ ਲਿੰਕ ਤੇ ਵੀ ਮੇਰਾ ਖਿਆਲ ਤੁਹਾਨੂੰ ਨਹੀਂ ਕਲਿੱਕ ਕਰਨਾ ਚਾਹੀਦਾ। ਉਹਦੇ ਨਾਲ ਕੀ ਹੁੰਦਾ, ਤੁਹਾਡੇ ਜਿਹੜਾ ਫੋਨ ਦਾ ਡਾਟਾ ਚੋਰੀ ਹੋ ਜਾਂਦਾ, ਤੁਹਾਡਾ ਫੋਨ ਹੈਕ ਹੋ ਜਾਂਦਾ। ਫਿਰ ਜੇ ਉਹ ਤੁਹਾਨੂੰ ਨਹੀਂ ਵੀ ਟਾਰਗੇਟ ਕਰਨਗੇ ਤਾਂ ਤੁਹਾਡੇ ਫੋਨ ਦੇ ਵਿੱਚ ਜਿਹੜੇ ਕਿਸੇ ਹੋਰ ਲੋਕਾਂ ਦੇ ਨੰਬਰ ਹੈ ਉਹਨਾਂ ਦਾ ਉਹ ਸੋਸ਼ਲ ਮੀਡੀਆ ਜਿਹੜਾ ਉਹਨੂੰ ਦੇਖ ਕੇ ਵੀ ਕਿਹੜਾ ਬੰਦਾ ਟਾਰਗੇਟ ਕੀਤਾ ਜਾ ਸਕਦਾ, ਕਿਹੜਾ ਲੱਗਦਾ ਵੀ ਕੋਈ ਪੈਸੇ ਵਾਲਾ ਹੋਊਗਾ ਜਾਂ ਜਿਹੜਾ ਸੌਖਾ ਟਾਰਗੇਟ ਹੈ, ਫਿਰ ਇਹ ਉਹਨਾਂ ਨੂੰ ਵੀ ਟਾਰਗੇਟ ਕਰਦੇ।
ਹੂੰ ਨਹੀਂ, ਸਹੀ ਗੱਲ ਹੈ, ਇਦਾਂ ਇਦਾਂ ਹੀ ਕਰਦੇ ਆ ਇਹ।
ਹਾਂ, ਤੇ ਇਸ ਕਰਕੇ ਇਹੀ ਬੇਨਤੀ ਹੈ ਵੀ ਤੁਸੀਂ ਇਹਨਾਂ ਗੱਲਾਂ ਦਾ ਜਿਹੜਾ ਖਿਆਲ ਰੱਖੋ। ਬਾਕੀ ਜਦੋਂ ਵੀ ਤੁਹਾਨੂੰ ਕੋਈ ਇੱਦਾਂ ਦੀ ਕਾਲ ਆਉਂਦੀ ਹੈ, ਉਹਦੇ ਬਾਰੇ ਇਹ ਨਾ ਸੰਗੋ ਵੀ ਮੈਨੂੰ ਆ ਗਿਆ ਤਾਂ ਮੈਂ ਤਾਂ ਮੈਨੂੰ ਪਤਾ ਨਹੀਂ ਕੀ ਹੋ ਜੂ, ਜੇ ਮੈਂ ਲੋਕਾਂ ਨੂੰ ਦੱਸੂ ਲੋਕ ਮੈਨੂੰ ਕੀ ਸਮਝਣਗੇ। ਇਮੀਡੀਏਟਲੀ ਉਹਦੇ ਬਾਰੇ ਦੱਸੋ, ਕੌਂਸਲੇਟ ਨੂੰ ਉਹ ਕਰੋ, ਰਿਪੋਰਟ ਕਰੋ ਤੇ ਪੁਲਿਸ ਨੂੰ ਰਿਪੋਰਟ ਕਰੋ। ਸੋ ਇੰਨੀਆਂ ਬੇਨਤੀਆਂ ਮਨਜ਼ੂਰ ਕਰੋਗੇ ਤੇ ਬਚੇ ਰਹੋਗੇ। ਧੰਨਵਾਦ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।